ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਘੀਏ ਦੇ ਕੋਫਤਿਆਂ ਦੀ ਸਬਜ਼ੀ, ਜਿਹਦੇ ਵਾਸਤੇ ਆਪਾਂ ਇੱਕ ਕਿਲੋ ਆਪਾਂ ਘੀਆ ਲਿੱਤਾ ਸੀ। ਉਹਨੂੰ ਹੁਣ ਆਪਾਂ ਕੱਦੂਕਸ਼ ਕਰਕੇ, ਆਹ ਦੇਖੋ ਜੀ, ਆਪਾਂ ਚੰਗੀ ਤਰ੍ਹਾਂ ਆਪਾਂ ਨਿਚੋੜ ਲਿੱਤਾ। ਦੇਖੋ ਦੇਖੋ ਜੀ, ਆਪਾਂ ਵੈਲ ਦਾ ਕੱਪੜਾ ਕੱਪੜਾ ਲੈਣਾ। ਵੈਲ ਦੇ ਕੱਪੜੇ ਵਿੱਚ ਆਪਾਂ ਮੂਲੀਆਂ ਹੋਣ, ਘੀਆ ਹੋਵੇ, ਲੌਕੀ ਹੋਵੇ, ਉਹਦੇ ਵਿੱਚ ਨਿਚੋੜੀਏ, ਬਹੁਤ ਹੀ ਜ਼ਿਆਦਾ ਵਧੀਆ ਨਿਚੋੜਿਆ ਜਾਂਦਾ। ਹੱਥ ਨਾਲ ਥੋੜ੍ਹਾ ਜਿਹਾ ਦਾਬ ਘੱਟ ਆਉਂਦੀ ਹੈ, ਪਾਣੀ ਰਹਿ ਜਾਂਦਾ ਜਦ ਜੇਕਰ ਆਪਾਂ ਹੱਥ ਨਾਲ ਨਿਚੋੜਦੇ ਹਾਂ ਤਾਂ। ਆਹ ਦੇਖੋ, ਇਹਨੂੰ ਮੈਂ ਇਸ ਤਰ੍ਹਾਂ ਕੱਪੜੇ 'ਚ ਪਾ ਕੇ, ਵੈਲ ਦਾ ਕੱਪੜਾ ਲਿੱਤਾ ਸੀ, ਉਹਦੇ ਵਿੱਚ ਪਾ ਕੇ ਨਿਚੋੜਿਆ। ਇੱਕ ਕਿਲੋ ਆਪਾਂ ਲਿੱਤਾ ਸੀ ਘੀਆ। ਆਹ ਦੇਖੋ, ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਣੇ ਆ ਵੇਸਣ। ਦੋ ਕੜਛੀ ਆਪਾਂ ਪਾਤਾ ਹੈ। ਟੋਟਲ ਆਪਾਂ ਤਿੰਨ ਕੜਛੀ ਆਪਾਂ ਵੇਸਣ ਦੇ ਪਾਏ ਆ। ਲੋੜ ਹੋਈ ਤੇ ਆਪਾਂ ਹੋਰ ਪਾ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਣੇ ਆ ਲੂਣ ਮਿਰਚ। ਇੱਕ ਚਮਚ ਆਪਾਂ ਲੂਣ ਦਾ ਪਾਵਾਂਗੇ। ਚਮਚ ਦਾ ਤੀਸਰਾ ਕੋਈ ਹਿੱਸਾ ਆਪਾਂ ਹਲਦੀ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲਾਲ ਮਿਰਚ। ਇੱਕ ਚਮਚ ਆਪਾਂ ਲਾਲ ਮਿਰਚ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਥੋੜਾ ਜਿਹਾ ਆਪਾਂ ਮਸਾਲਾ ਪਾਵਾਂਗੇ, ਕਿਉਂਕਿ ਆਪਾਂ ਸਬਜ਼ੀ ਵਿੱਚ ਵੀ ਪਾਣਾ, ਗਰੇਵੀ 'ਚ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਜੀਰਾ। ਦੇਖੋ ਜੀ, ਇਹਦੇ ਵਿੱਚ ਆਪਾਂ ਜਵੈਣ ਵੀ ਪਾ ਸਕਦੇ ਸੀ ਜੇਕਰ ਸਰਦੀ ਹੁੰਦੀ। ਹੁਣ ਆਪ ਗਰਮੀ ਹੈ, ਹੁਣ ਆਪਾਂ ਜੀਰਾ ਪਾ ਰਹੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਣੇ ਆ ਸੁੱਕਾ ਧਨੀਆ। ਅੱਧਾ ਚਮਚ ਆਪਾਂ ਸੁੱਕਾ ਧਨੀਆ ਲਿੱਤਾ, ਇਹਨੂੰ ਆਪਾਂ ਹੱਥ ਨਾਲ ਮਲ ਦਿੰਦੇ ਹਾਂ ਇਸ ਤਰ੍ਹਾਂ। ਲਓ ਜੀ, ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਥੋੜੀ ਜਿਹੀ ਇਹਦੇ ਵਿੱਚ ਕਸੂਰੀ ਮੇਥੀ ਪਾ ਦਿੰਦੇ ਹਾਂ। ਇਹ ਵੀ ਹੱਥ ਨਾਲ ਇਸ ਤਰ੍ਹਾਂ ਆਪਾਂ ਮੈਸ਼ ਕਰ ਦਿੰਦੇ ਹਾਂ। ਹੁਣ ਆਪਾਂ ਸਾਰਾ ਮਿਕਸਰ ਨੂੰ ਮਿਕਸ ਕਰ ਦਿੰਦੇ ਹਾਂ। ਉਧਰ ਆਪਾਂ ਕੜਾਹੀ ਵਿੱਚ ਤੇਲ ਪਾਇਆ ਹੋਇਆ ਪਹਿਲਾਂ ਹੀ, ਤੇਲ ਆਪਣਾ ਗਰਮ ਹੈ।
ਦੇਖੋ ਜੀ, ਆਪਾਂ ਨੂੰ ਵੇਸਣ ਪਾਉਣ ਦੀ ਹੋਰ ਜ਼ਰੂਰਤ ਨਹੀਂ ਪਈ। ਜਿਹੜੀ ਆਪਾਂ ਤਿੰਨ ਕੜਛੀਆਂ ਪਾਈਆਂ ਸੀ, ਬਸ ਉਹਦੇ ਵਿੱਚ ਸਾਰਾ ਮਿਕਸ ਹੋ ਗਿਆ ਹੈ ਘੀਏ ਦੇ ਵਿੱਚ, ਨਾ ਹੀ ਆਪਾਂ ਪਾਣੀ ਯੂਜ਼ ਕੀਤਾ ਹੈ। ਜਿਹੜਾ ਆਪਾਂ ਘੀਆ ਆਪਾਂ ਨਿਚੋੜਿਆ ਸੀ, ਜਿਹੜਾ ਉਹਦਾ ਪਾਣੀ ਸੀ, ਉਹਦੇ ਨਾਲ ਆਪਾਂ ਆਟਾ ਗੁੰਨ ਸਕਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਘੀਏ ਕੋਫਤੇ ਤਿਆਰ ਕਰ ਲਾਂਗੇ। ਆਹ ਦੇਖੋ, ਉਹ ਆਪਣੀ ਮਰਜ਼ੀ ਹੈ, ਜਿੱਦਾਂ ਮਰਜ਼ੀ ਆਪਾਂ ਰੱਖ ਸਕਦੇ ਹਾਂ ਸਾਈਜ਼। ਆਹ ਦੇਖੋ, ਇਸੇ ਤਰ੍ਹਾਂ ਆਪਾਂ ਸਾਰੇ ਕੋਫਤੇ ਤਿਆਰ ਕਰ ਲਾਂਗੇ। ਦੇਖੋ ਜੀ, ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਜਿਸ ਤਰ੍ਹਾਂ ਬੱਚੇ ਪਸੰਦ ਨਹੀਂ ਕਰਦੇ ਘੀਆ ਖਾਣਾ ਜਾਂ ਘਿਓ ਤੋਰੀ, ਕੋਈ ਵੀ ਆਪਾਂ ਸਬਜ਼ੀ ਬਣਾਉਂਦੇ ਹਾਂ, ਜੇਕਰ ਆਪਾਂ ਕੋਫਤੇ ਬਣਾਵਾਂਗੇ ਫਿਰ ਬੱਚੇ ਫਟਾਫਟ ਖਾਂਦੇ ਆ ਸਬਜ਼ੀ। ਆ ਦੇਖੋ, ਮੈਂ ਛੋਟੇ ਛੋਟੇ ਬਾਉਲ ਬਣਾ ਰਹੀ ਹਾਂ, ਜ਼ਿਆਦਾ ਵੱਡੇ ਨਹੀਂ ਬਣਾ ਰਹੀ। ਆਹ ਦੇਖੋ, ਫਿਰ ਜ਼ਿਆਦਾ ਵੱਡੇ ਬਣਾਵਾਂਗੇ ਤੇ ਅੰਦਰੋਂ ਕੱਚਾ ਰਹਿ ਜਾਂਦਾ ਕੋਫਤਾ। ਆਪਾਂ ਅੰਦਰ ਤੱਕ ਪਕਾਉਣਾ ਕੋਫਤੇ ਨੂੰ, ਮੀਡੀਅਮ ਗੈਸ ਤੇ ਪਕਾਵਾਂਗੇ। ਲਓ ਜੀ, ਜਿੰਨੀ ਦੇਰ ਆਪਣੇ ਕੋਫਤੇ ਤਿਆਰ ਹੁੰਦੇ ਪਏ, ਓਨੀ ਦੇਰ ਆਪਾਂ ਕੋਲ ਤੜਕਾ ਤਿਆਰ ਕਰਦੇ ਹਾਂ, ਜਿਹਦੇ ਵਾਸਤੇ ਆਪਾਂ ਫਰਾਈ ਪੈਨ ਦੇ ਵਿੱਚ ਆਪਾਂ ਤੇਲ ਪਾ ਚੁੱਕੇ ਹਾਂ। ਤੇਲ ਆਪਣਾ ਗਰਮ ਹੈ। ਇੱਧਰ ਆਪਾਂ ਤੜਕੇ ਦਾ ਸਮਾਨ ਲਿੱਤਾ ਹੈ। ਦੇਖੋ ਜੀ, ਇਹ ਸਮਾਨ ਅੱਜ ਮੈਂ ਇਕੱਠਾ ਕੱਟ ਦਿੱਤਾ ਹੈ ਕਿਉਂਕਿ ਮੈਨੂੰ ਥੋੜ੍ਹੀ ਜਿਹੀ ਜਲਦੀ ਸੀ। ਦੋ ਪਿਆਜ਼ ਲਿੱਤੇ ਆ, ਇੱਕ ਟਮਾਟਰ ਹੈ, ਦਸ ਬਾਰਾਂ ਕਲੀਆਂ ਲਸਣ ਦੀਆਂ, ਡੇਢ ਇੰਚ ਅਦਰਕ ਦਾ ਟੁਕੜਾ। ਇਹਨੂੰ ਹੁਣ ਆਪਾਂ ਮਿਕਸੀ 'ਚ ਗ੍ਰਾਈਂਡ ਕਰ ਲੈਂਦੇ ਹਾਂ। ਆਹ ਦੇਖੋ ਜੀ, ਆਪਾਂ ਇਹਨੂੰ ਹੁਣ ਆਪਾਂ ਗ੍ਰਾਈਂਡ ਕਰ ਦਿੰਦੇ ਹਾਂ। ਲਓ ਜੀ, ਤੜਕੇ ਨੂੰ ਆਪਾਂ ਗ੍ਰਾਈਂਡ ਕਰ ਲਿੱਤਾ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਇੱਕ ਤੇਜ ਪੱਤਾ ਪਾਉਂਦੇ ਹਾਂ, ਇੱਕ ਟੁਕੜਾ ਆਪਾਂ ਦਾਲਚੀਨੀ ਦਾ ਪਾਉਂਦੇ ਹਾਂ, ਦੋ ਆਪਾਂ ਲੌਂਗ ਪਾਉਂਦੇ ਹਾਂ, ਇੱਕ ਚਮਚ ਆਪਾਂ ਜੀਰੇ ਦਾ ਪਾਵਾਂਗੇ, ਇੱਕ ਚੁਟਕੀ ਆਪਾਂ ਹਿੰਗ ਦੀ ਪਾਵਾਂਗੇ। ਹਿੰਗ ਦੇਖੋ ਜੀ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ, ਸਬਜ਼ੀ ਜ਼ਰੂਰ ਪਾਉਣੀ ਚਾਹੀਦੀ ਹੈ। ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਆਪਾਂ ਭੁੰਨ ਲੈਂਦੇ ਹਾਂ ਜੀਰੇ ਨੂੰ।
ਲਓ ਜੀ, ਹੁਣ ਆਪਾਂ ਜਿਹੜਾ ਆਪਾਂ ਗ੍ਰਾਈਂਡ ਕੀਤਾ ਤੜਕਾ, ਉਹ ਆਪਾਂ ਸਾਰਾ ਪਾ ਦਿੰਦੇ ਹਾਂ। ਤੜਕਾ ਆਪਾਂ ਮੀਡੀਅਮ ਗੈਸ ਤੇ ਆਪਾਂ ਭੁੰਨਾਂਗੇ। ਲਓ ਜੀ, ਕੋਫਤਿਆਂ ਦਾ ਇੱਕ ਪੂਰ ਬਣ ਚੁੱਕਾ ਹੈ। ਚੰਗੀ ਤਰ੍ਹਾਂ ਆਪਾਂ ਤੇਲ ਨਿਚੋੜ ਕੇ ਕੋਫਤੇ ਆਪਾਂ ਬਾਹਰ ਕੱਢ ਲੈਂਦੇ ਹਾਂ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਕਲਰ ਆਇਆ। ਦੇਖੋ ਜੀ, ਇਹਨਾਂ ਨੂੰ ਗੈਸ ਤੇਜ਼ ਤੇ ਆਪਾਂ ਪਕਾਵਾਂਗੇ ਕੋਫਤੇ ਤੇ ਅੰਦਰੋਂ ਬਿਲਕੁਲ ਕੱਚੇ ਰਹਿਣਗੇ। ਫਿਰ ਗ੍ਰੇਵੀ ਵਿੱਚ ਜਦੋਂ ਪਾਵਾਂਗੇ ਉਦੋਂ ਟੁੱਟ ਵੀ ਜਾਂਦੇ ਆ। ਮੀਡੀਅਮ ਗੈਸ ਤੇ ਬਣਾਵਾਂਗੇ, ਬਿਲਕੁਲ ਕੋਫਤਾ ਟੁੱਟਦਾ ਨਹੀਂ। ਹੁਣ ਆਪਾਂ ਦੂਸਰੇ ਕੋਫਤੇ ਪਾਉਂਦੇ ਹਾਂ ਜਿਹੜੇ ਆਪਣੇ ਬਾਕੀ ਦੇ ਬਾਕੀ ਦੇ ਬਚ ਗਏ। ਮੈਂ ਕੋਫਤਿਆਂ ਦਾ ਸਾਈਜ਼ ਥੋੜ੍ਹਾ ਜਿਹਾ ਛੋਟਾ ਰੱਖਦੀ ਹੁੰਦੀ ਹਾਂ ਕਿਉਂਕਿ ਅੰਦਰੋਂ ਕੱਚੇ ਨਹੀਂ ਰਹਿਣੇ ਚਾਹੀਦੇ। ਤੁਸੀਂ ਆਪਣੀ ਮਰਜ਼ੀ ਮੁਤਾਬਿਕ ਰੱਖ ਸਕਦੇ ਹੋ ਸਾਈਜ਼ ਛੋਟਾ ਵੱਡਾ ਕੋਫਤੇ ਦਾ। ਦੇਖੋ ਜੀ, ਤੜਕਾ ਆਪਣਾ ਭੁੱਜ ਰਿਹਾ। ਹੁਣ ਆਪਾਂ ਤੜਕੇ ਦੇ ਵਿੱਚ ਪਾਉਂਦੇ ਹਾਂ ਇੱਕ ਚਮਚ ਆਪਾਂ ਵੇਸਣ ਦਾ। ਦੇਖੋ ਜੀ, ਇਹਦੇ ਨਾਲ ਗ੍ਰੇਵੀ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ, ਗਾੜ੍ਹੀ ਬਣੇਗੀ। ਆਹ ਦੇਖੋ, ਮੈਂ ਡੇਢ ਚਮਚ ਪਾਇਆ। ਹੁਣ ਆਪਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਇਹ ਵੀ ਤੜਕੇ ਦੇ ਨਾਲ ਆਪਣਾ ਬੇਸਣ ਵੀ ਆਪਣਾ ਭੁੱਜ ਜਾਏਗਾ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਦੇਖੋ ਜੀ, ਕੋਫਤੇ ਬਣ ਕੇ ਆਪਣੇ ਤਿਆਰ ਹੈ। ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ। ਕੋਫਤੇ ਹੁਣ ਆਪਾਂ ਕੱਢ ਲੈਂਦੇ ਹਾਂ। ਤੇਲ ਨੂੰ ਆਪਾਂ ਨਿਚੋੜ ਕੇ ਕੱਢਾਂਗੇ।
ਆਹ ਦੇਖੋ ਜੀ ਆਪਣੇ ਕੋਫਤੇ ਦੇਖੋ ਕਿੰਨੇ ਬਹੁਤ ਹੀ ਜ਼ਿਆਦਾ ਸੌਫਟ ਹੈ। ਤੁਸੀਂ ਵੀ ਜ਼ਰੂਰ ਬਣਾਇਓ ਇਸੇ ਤਰ੍ਹਾਂ, ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ। ਇੱਕ ਵਾਰੀ ਟਰਾਈ ਜ਼ਰੂਰ ਕਰਨਾ। ਤੜਕਾ ਆਪਣਾ ਭੁੱਜ ਚੁੱਕਾ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਨਮਕ। ਲੋੜ ਅਨੁਸਾਰ ਆਪਾਂ ਥੋੜਾ ਹੀ ਪਾਵਾਂਗੇ। ਦੇਖੋ ਜੀ, ਪਹਿਲਾਂ ਆਪਾਂ ਕੋਫਤਿਆਂ ਵਿੱਚ ਪਾਇਆ ਹੈ, ਇਸ ਕਰਕੇ ਆਪਾਂ ਘੱਟ ਪਾ ਰਹੇ ਹਾਂ। ਚਮਚ ਦਾ ਤੀਸਰਾ ਹਿੱਸਾ ਆਪਾਂ ਪਾ ਰਹੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲਾਲ ਮਿਰਚ, ਇਹ ਵੀ ਆਪਾਂ ਘੱਟ ਪਾਵਾਂਗੇ। ਅੱਧਾ ਚਮਚ ਆਪਾਂ ਲਾਲ ਮਿਰਚ ਪਾਈ ਹੈ। ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਮਸਾਲਾ, ਇੱਕ ਚਮਚ ਆਪਾਂ ਮਸਾਲੇ ਦਾ ਪਾਇਆ। ਹੁਣ ਆਪਾਂ ਪਾਵਾਂਗੇ ਹਲਦੀ ਪਾਊਡਰ, ਤੀਸਰਾ ਹਿੱਸਾ ਚਮਚ ਦਾ ਹਲਦੀ ਪਾਊਡਰ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਕਸ਼ਮੀਰੀ ਲਾਲ ਮਿਰਚ, ਇੱਕ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਪਾਇਆ। ਮਸਾਲਿਆਂ ਨੂੰ ਹੁਣ ਆਪਾਂ ਤੜਕੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਥੋੜਾ ਜਿਹਾ ਪਾਵਾਂਗੇ ਪਾਣੀ। ਗੈਸ ਨੂੰ ਆਪਾਂ ਤੇਜ਼ ਕਰ ਦਾਂਗੇ। ਤੜਕੇ ਦੇ ਵਿੱਚ ਪਾਣੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਦੇਖੋ ਜੀ, ਜਿਹੜੇ ਆਪਾਂ ਕੜੇ ਖੜੇ ਮਸਾਲੇ ਪਾਏ ਆ, ਇਹ ਆਪਾਂ ਬਾਅਦ ਵਿੱਚੋਂ ਕੱਢ ਵੀ ਸਕਦੇ ਹਾਂ, ਕਿਉਂਕਿ ਜਿਹੜੇ ਮਸਾਲੇ ਆ, ਕਿਉਂਕਿ ਇਹਨਾਂ ਦਾ ਅਸਰ ਸਾਰਾ ਤੜਕੇ ਵਿੱਚ ਆ ਗਿਆ, ਇਸ ਕਰਕੇ ਆਪਾਂ ਕੱਢਣੇ ਹੋਣ ਤਾਂ ਆਪਾਂ ਕੱਢ ਵੀ ਸਕਦੇ ਹਾਂ। ਕੋਈ ਐਸੀ ਗੱਲ ਨਹੀਂ ਹੈ ਵੀ ਆਪਾਂ ਅੰਦਰ ਹੀ ਇਹਦੇ ਰੱਖਣਾ ਤੜਕੇ। ਦੇਖੋ ਜੀ, ਤੜਕਾ ਆਪਣਾ ਭੁੱਜ ਚੁੱਕਾ ਹੈ। ਆਹ ਦੇਖੋ, ਤੜਕੇ ਨੇ ਘਿਓ ਛੱਡ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਮਲਾਈ। ਮਲਾਈ ਆਪਣੇ ਕੋਲ ਆਮ ਘਰਾਂ ਵਿੱਚ ਹੁੰਦੀ ਹੈ, ਦੁੱਧ ਕੋ ਦੁੱਧ ਦੇ ਉੱਪਰੋਂ ਆਪਾਂ ਲਾਹ ਲੈਂਦੇ ਹਾਂ, ਉਹੀ ਪਾ ਸਕਦੇ ਹਾਂ। ਜੇਕਰ ਨਹੀਂ ਵੀ ਹੈਗੀ ਤਾਂ ਆਪਾਂ ਅਮੂਲ ਕਰੀਮ ਵੀ ਪਾ ਸਕਦੇ ਹਾਂ। ਆਹ ਦੇਖੋ, ਇਹ ਤਾਜ਼ੀ ਮਲਾਈ ਹੈ। ਹੁਣ ਆਪਾਂ ਇਹਨੂੰ ਮਿਕਸ ਕਰ ਦੇਣਾ ਤੜਕੇ 'ਚ।
ਚੰਗੀ ਤਰ੍ਹਾਂ ਮਲਾਈ ਨੂੰ ਆਪਾਂ ਮਿਕਸ ਕਰ ਦੇਣਾ ਤੜਕੇ ਦੇ ਅੰਦਰ। ਆਹ ਦੇਖੋ, ਇਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਗ੍ਰੇਵੀ ਲੱਗਦੀ ਹੈ ਮਲਾਈ ਨਾਲ। ਆਹ ਦੇਖੋ, ਘਿਓ ਛੱਡ ਦਿੱਤਾ ਤੜਕੇ ਨੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਧਨੀਆ, ਸੁੱਕਾ ਧਨੀਆ ਪਾਵਾਂਗੇ ਆਪਾਂ। ਇਹਨੂੰ ਵੀ ਹੁਣ ਆਪਾਂ ਮਿਕਸ ਕਰ ਦੇਣਾ। ਤੜਕਾ ਆਪਣਾ ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਾਣੀ। ਲਓ ਜੀ, ਤੜਕਾ ਆਪਣਾ ਤਿਆਰ ਹੈ। ਆਹ ਦੇਖੋ, ਤੜਕੇ ਦਾ ਕਲਰ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਆਇਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਪਾਣੀ। ਪਾਣੀ ਦੇਖੋ ਜੀ, ਆਪਾਂ ਗਰਮ ਪਾਵਾਂਗੇ ਗ੍ਰੇਵੀ ਵਾਸਤੇ, ਪਾਣੀ ਠੰਡਾ ਬਿਲਕੁਲ ਨਹੀਂ ਪਾਣਾ। ਆਹ ਦੇਖੋ, ਆਪਾਂ ਪਾਣੀ ਗਰਮ ਕੀਤਾ ਹੈ। ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਦਿੰਦੇ ਹਾਂ। ਹੁਣ ਆਪਾਂ ਇਹਨੂੰ ਹਿਲਾ ਕੇ ਉੱਪਰੋਂ ਦੀ ਆਪਾਂ ਢੱਕ ਦਿੰਦੇ ਹਾਂ। ਜਦੋਂ ਗ੍ਰੇਵੀ ਆਪਣੀ ਪੱਕ ਜਾਏਗੀ, ਉਸ ਤੋਂ ਬਾਅਦ ਆਪਾਂ ਕੋਫਤੇ ਪਾਵਾਂਗੇ। ਲਓ ਜੀ, ਗ੍ਰੇਵੀ ਆਪਣੀ ਕਾਫੀ ਜ਼ਿਆਦਾ ਪੱਕ ਚੁੱਕੀ ਹੈ। ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਕੋਫਤੇ। ਗੈਸ ਨੂੰ ਆਪਾਂ ਬਿਲਕੁਲ ਸਲੋ ਕੀਤਾ ਹੈ। ਅੱਧੇ ਕੋਫਤੇ ਆਪਾਂ ਪਾ ਰਹੇ ਹਾਂ, ਅੱਧੇ ਬੱਚਿਆਂ ਨੇ ਵੈਸੇ ਖਾਣ ਵਾਸਤੇ ਕੱਢ ਲਏ। ਲਓ ਜੀ, ਹੁਣ ਆਪਾਂ ਇਹਨੂੰ ਹਿਲਾ ਦਿੰਦੇ ਹਾਂ। ਦੋ ਮਿੰਟ ਵਾਸਤੇ ਆਪਾਂ ਫਿਰ ਪਕਾ ਲੈਂਦੇ ਹਾਂ ਇਹਨੂੰ। ਹੁਣ ਫਿਰ ਆਪਾਂ ਢੱਕ ਦਿੰਦੇ ਹਾਂ ਸਬਜ਼ੀ ਨੂੰ, ਦੋ ਮਿੰਟ ਆਪਾਂ ਫਿਰ ਵੇਟ ਕਰਦੇ ਹਾਂ। ਲਓ ਜੀ, ਗੈਸ ਨੂੰ ਆਪਾਂ ਬੰਦ ਕਰ ਦਿੱਤਾ। ਆਹ ਦੇਖੋ ਜੀ, ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਗ੍ਰੇਵੀ ਚੈੱਕ ਕਰੋ, ਬਹੁਤ ਹੀ ਵਧੀਆ ਬਣੀ। ਆਹ ਦੇਖੋ, ਆਹ ਦੇਖੋ, ਗੈਸ ਨੂੰ ਆਪਾਂ ਬੰਦ ਕਰ ਦਿੱਤਾ ਹੈ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।